ਇਹਲੇ ਦਿਨਾਂ 'ਚ ਜਿਹਨਾਂ ਲੋਕਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਕਾਨੂੰਨ ਦੀਆਂ ਜਿਹੜੀ ਦਫਾਵਾਂ ਸਿਗੀਆਂ ਉਹਨਾਂ 'ਚ ਕੋਈ ਐਡੀ ਵੱਡੀ ਸਜ਼ਾ ਨਹੀਂ ਸੀ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਥੋੜੀ-ਬਹੁਤ ਰਾਹਤ ਜਾਂ ਰਿਲੀਫ ਜਿਹੜੀ ਹੈ ਉਹਨਾਂ ਨੂੰ ਮਿਲਦੀ ਰਹੀ ਹੁਣ ਸਾਰੇ ਸ਼ਰਾਰਤੀ ਅੰਸਰਾਂ ਨੂੰ ਸਾਰੇ ਗੁੰਡਿਆਂ ਨੂੰ ਔਰ ਜਿੰਨੇ ਵੀ ਲੋਕ ਧਰਮ ਅਜ ਪਾਲ-ਪਾਨ ਆਲੇ ਨੇ ਔਰ ਯਾ ਜਿਹੜੇ ਲੋਕ ਧਾਰਮਿਕ ਅਸਥਾਨਾਂ ਦੀ ਯਾ ਧਾਰਮਿਕ ਗ੍ਰੰਥਾਂ ਦੀ ਔਰ ਬਿਲ ਖਸੂਸ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜਿਹੜੇ ਵਾਕਿਆਤ ਪੰਜਾਬ ਦੇ ਵਿੱਚ ਹੋਏ ਨੇ ਉਹਨਾਂ ਨੂੰ ਲੈ ਕੇ ਇਹ ਕਾਨੂੰਨ ਜਿਹੜਾ ਮੈਂ ਸਮਝਦਾ ਹਾਂ ਕਿ ਇੱਕ ਅੱਛਾ ਕਦਮ ਹੈ ਇਹਦੇ ਨਾਲ ਕਿਤੇ ਨਾ ਕਿਤੇ ਅਸੀਂ ਔਰ ਪੂਰੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਰਾਹਤ ਮਹਿਸੂਸ ਕਰਨਗੇ ਕਿ ਅਗਰ ਕੋਈ ਬੰਦਾ ਬੇਅਦਬੀ ਕਰਦਾ ਹੈ ਤੇ ਉਹਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਬਗੈਰ ਪਰੋਲ ਦੇ ਜਿਹੜੀ ਲਿਆਂਦਾ ਕਾਨੂੰਨ ਬਣਾਇਆ ਜਾ ਰਿਹਾ ਹੈ ਤੇ ਸਾਰੇ ਪੰਜਾਬੀ ਜਿਹੜੇ ਆ ਉਹ ਇਹਦਾ ਨਿੱਘਾ ਸਵਾਗਤ ਕਰਦੇ ਜਿਨ੍ਹਾਂ ਦਾ ਦਿਮਾਗੀ ਸਲਤਨਤ ਖਰਾਬ ਸਲਤਨਤਨ ਖਰਾਬ ਹੈ ਉਹ ਕਿਸੇ ਦੇ ਘਰ ਚ ਕਦੇ ਨਹੀਂ ਵੜ ਜਾਂਦੇ ਕਿਸੇ ਦੇ ਸ਼ੋਰੂਮ ਚ ਕਦੇ ਨਹੀਂ ਵੜ ਜਾਂਦੇ ਉਹ ਸਿਰਫ ਗੁਰੂ ਦੇ ਘਰ ਹੀ ਕਿਉਂ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਇੱਕ ਤਾਂ ਇੱਕ ਬਹਾਨਾ ਔਰ ਇਸ ਬਹਾਨੇ ਨੂੰ ਬਣਾ ਕੇ ਉਹ ਸਮਝਦੇ ਨੇ ਕਿ ਅਸੀਂ ਕਾਨੂੰਨ ਦੇ ਸ਼ਿਕੰਜੇ ਤੋਂ ਬਚ ਜਾਵਾਂਗੇ ਠੋਸ ਕਾਨੂੰਨ ਜਿਹੜਾ ਬਣੇਗਾ ਉਸ ਤੋਂ ਬਾਅਦ ਕਿਤੇ ਨਾ ਕਿਤੇ ਬੇਅਦਬੀ ਕਰਨ ਵਾਲਿਆਂ ਨੂੰ ਨੱਥ ਪਾਈ ਜਾ ਸਕੇ ਸ਼ਹੀ ਇਮਾਮ ਲੁਧਿਆਣਵੀ ਦੇ ਵੱਲੋਂ ਬੇਅਦਬੀ ਕਾਨੂੰਨ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ ਉਹਨਾਂ ਦਾ ਕਹਿਣਾ ਇਹ ਮੈਸਜ ਦੀ ਤਾਰੀਫ ਕਰਦਾ ਤੇ ਉਹਨਾਂ ਕਹੇ ਕਿ ਪਹਿਲੇ ਬੇਦਬੀ ਕਰਨ ਵਾਲਿਆਂ ਨੂੰ ਵੀ ਸਜ਼ਾ ਦੇ ਦਾਇਰੇ ਦੇ ਵਿੱਚ ਲਿਆਂਦਾ ਜਾਣਾ ਚਾਹੀਦਾ ਵੱਖ-ਵੱਖ ਧਾਰਮਿਕ ਗ੍ਰੰਥਾਂ ਦੀ ਹੋਰੀ ਬੇਦਬੀ ਨੂੰ ਲੈ ਕੇ ਪੰਜਾਬ ਸਰਕਾਰ ਨੇ ਹੁਣ ਬੇਦਬੀ ਕਾਨੂੰਨ ਨੂੰ ਹਰੀ ਝੰਡੀ ਦੇ ਦਿੱਤੀ ਤੇ ਹੁਣ ਇਸ ਨੂੰ ਸੈਸ਼ਨ ਦੇ ਵਿੱਚ ਪਾਸ ਕੀਤਾ ਜਾਵੇਗਾ ਹਾਲਾਂਕਿ ਇਸ ਨੂੰ ਲੈ ਕੇ ਵੱਖ-ਵੱਖ ਜਿਹੜੇ ਧਾਰਮਿਕ ਸੰਗਠਨਾਂ ਦੇ ਆਗੂ ਨੇ ਉਹ ਇਸ ਦੀ ਸਰਹਾਨਾ ਕਰ ਰਹੇ ਨੇ ਇਸੇ ਵਿਚਾਲੇ ਸ਼ਹੀਦ ਮਾਮੋਲਾਣਾ ਉਸਮਾਨ ਰਹਿਮਾਨ ਲੁਧਿਆਣਵੀ ਜਿਨ੍ਹਾਂ ਨੇ ਬੇਦਬੀ ਕਾਨੂੰਨ ਦੀ ਤਾਰੀਫ਼ ਕੀਤੀ ਹੈ ਤੇ ਕਿਹਾ ਕਿ ਮਾਨਯੋਗ ਸਰਕਾਰ ਵੱਲੋਂ ਇਹ ਬਹੁਤ ਚੰਗੀ ਪਹਿਲ ਹੈ ਉਹਨਾਂ ਨੇ ਕਿਹਾ ਕਿ ਬਹੁਤ ਦੇਰ ਦਿਨ ਆਇਆ ਚੰਗਾ ਆਇਆ ਸਰਕਾਰ ਹੁਣ ਇਸ ਨੂੰ ਲਾਗੂ ਕਰੇ ਤੇ ਧਰਮ ਨੂੰ ਬਚਾਉਣ ਦਾ ਕੰਮ ਕੀਤਾ ਜਾਣਾ ਚਾਹੀਦਾ ਉਹਨਾਂ ਕਿਹਾ ਕਿ ਉਹ ਲੋਕਾਂ ਦੇ ਲਈ ਇੱਕ ਸਖਤ ਕਾਨੂੰਨ ਹੈ ਜੋ ਪਹਿਲੇ ਬੇਅਦਬੀ ਕਰ ਚੁਕੇ ਨੇ ਇੰਨਾ ਹੀ ਨਹੀਂ ਉਹਨਾਂ ਕਿਹਾ ਕਿ ਬੇਅਦਬੀ ਕਰਨ ਵਾਲਿਆਂ ਨੂੰ ਇਸ ਕਾਨੂੰਨ ਦੇ ਦਾਇਰੇ ਦੇ ਵਿੱਚ ਲਿਆਣਾ ਚਾਹੀਦਾ ਤੇ ਸਖਤ ਸਜ਼ਾ ਹੋਣੀ ਚਾਹੀਦੀ ਹੈ ਪੰਜਾਬ ਜਿਹੜਾ ਹੈ ਪਿਛਲੇ ਇੱਕ ਲੰਬੇ ਸਮੇਂ ਤੋਂ ਇਸ ਗੱਲ ਦੀ ਮੰਗ ਕਰ ਰਿਹਾ ਸੀਗਾ ਕਿ ਬੇਅਦਮੀਆਂ ਦੇ ਉੱਤੇ ਕੋਈ ਟੁਕਵਾ ਕਾਨੂੰਨ ਜਿਹੜਾ ਬਣਾਇਆ ਜਾਏ ਸ਼ਾਇਦ ਕੁਝ ਲੋਕ ਜਾਣਦੇ ਨਹੀਂ ਕਿ ਪਹਿਲਾਂ ਵੀ ਇਸ ਕਾਨੂੰਨ ਨੂੰ ਬਣਾਉਣ ਦੇ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਜਿਹੜੀਆਂ ਇਤਿਹਾ ਗਿਆਆਂ ਲੇਕਿਨ ਉਹ ਕਦੀ ਵੀ ਵਿਧਾਨ ਸਭਾ ਤੱਕ ਨਹੀਂ ਪਹੁੰਚ ਸਕੀਆਂ ਮੈਂ ਪਹਿਲੀ ਗੱਲ ਤਾਂ ਇਹ ਮੁਬਾਰਕਬਾਦ ਦੇਣਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿ ਜਿਹੜੇ ਬੇਅਦਬੀ ਕਾਨੂੰਨ ਨੂੰ ਲੈ ਕੇ ਉਹਨਾਂ ਨੇ ਸੰਜੀਦਗੀ ਦਿਖਾਈ ਇਹਦਾ ਮਸੌਦਾ ਤਿਆਰ ਕੀਤਾ ਗਿਆ ਕਿਉਂਕਿ ਪਿਛੇ ਦਿਨੀ ਸਰਵ ਧਰਮਾਂ ਦੀ ਇੱਕ ਜਲਾਸ ਜਿਹੜਾ ਸਮਾਣੇ ਦੇ ਵਿੱਚ ਹੋਇਆ ਸੀ ਮੈਂ ਵੀ ਉਹ ਚ ਸ਼ਾਮਲ ਹੋਇਆ ਔਰ ਸਰਕਾਰ ਨੂੰ ਮੰਗ ਕੀਤੀ ਸੀ ਉੱਥੇ ਅਮਨ ਔਰ ਰੋਲਾ ਜੀ ਨੇ ਸਾਨੂੰ ਇਹ ਕਿਹਾ ਸੀ ਕਿ ਜਲਦੀ ਬੇਅਦਬੀ ਦਾ ਕਾਨੂੰਨ ਜਿਹੜਾ ਅਸੀਂ ਲੈ ਕੇ ਆਵਾਂਗੇ ਔਰ ਅੱਜ ਉਹ ਜਦ ਬੇਅਦਬੀ ਕਾਨੂੰਨ ਵਿਧਾਪਨੇ ਕੈਬਨਿਟ ਚ ਪਾਸ ਹੋ ਗਿਆ ਹੈ ਔਰ ਉਸ ਤੋਂ ਬਾਅਦ ਵਿਧਾਨ ਸਭਾ ਚ ਪਾਸ ਹੋਣ ਲਈ ਅੱਜ ਉੱਤੇ ਚਰਚਾ ਹੋ ਰਹੀ ਹੈ ਤੇ ਮੈਂ ਸਮਝਦਾ ਹਾਂ ਕਿ ਐਦਾਂ ਦਾ ਠੋਸ ਕਾਨੂੰਨ ਜਿਹੜਾ ਬਣੇਗਾ ਉਸ ਤੋਂ ਬਾਅਦ ਕਿਤੇ ਨਾ ਕਿਤੇ ਬੇਅਦਬੀ ਕਰਨ ਵਾਲਿਆਂ ਨੂੰ ਨੱਥ ਪਾਈ ਜਾ ਸਕੇਗੀ ਕਿਉਂਕਿ ਪਿਛਲੇ ਦਿਨਾਂ ਚ ਜਿਹਨਾਂ ਲੋਕਾਂ ਨੇ ਬੇਅਦਬੀ ਕੀਤੀ ਹੈ ਉਹਨਾਂ ਨੂੰ ਕਿਤੇ ਨਾ ਕਿਤੇ ਕਾਨੂੰਨ ਦੀਆਂ ਜਿਹੜੀ ਦਫਾਵਾਂ ਸੀਗੀਆਂ ਉਹਨਾਂ ਚ ਕੋਈ ਐਡੀ ਵੱਡੀ ਸਜ਼ਾ ਨਹੀਂ ਸੀ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਥੋੜੀ ਬਹੁਤ ਰਾਹਤ ਜਾਂ ਰਿਲੀਫ ਜਿਹੜੀ ਹੈ ਉਹਨਾਂ ਨੂੰ ਮਿਲਦੇ ਰਿਹਾ ਹੁਣ ਸਾਰੇ ਸ਼ਰਾਰਤੀ ਅੰਸਰਾਂ ਨੂੰ ਸਾਰੇ ਗੁੰਡਿਆਂ ਨੂੰ ਔਰ ਜਿੰਨੇ ਵੀ ਲੋਕ ਧਰਮ ਅਜ ਪਾਲ ਪਾਣ ਵਾਲੇ ਨੇ ਔਰ ਯਾ ਜਿਹੜੇ ਲੋਕ ਧਾਰਮਿਕ ਅਸਥਾਨਾਂ ਦੀ ਯਾ ਧਾਰਮਿਕ ਗ੍ਰੰਥਾਂ ਦੀ ਔਰ ਬਿਲ ਖਸੂਸ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜਿਹੜੇ ਵਾਕਿਆਤ ਪੰਜਾਬ ਦੇ ਵਿੱਚ ਹੋਏ ਨੇ ਉਹਨਾਂ ਨੂੰ ਲੈ ਕੇ ਇਹ ਕਾਨੂੰਨ ਜਿਹੜਾ ਮੈਂ ਸਮਝਦਾ ਹਾਂ ਕਿ ਇੱਕ ਅੱਛਾ ਕਦਮ ਹੈ ਇਹਦੇ ਨਾਲ ਕਿਤੇ ਨਾ ਕਿਤੇ ਅਸੀਂ ਔਰ ਪੂਰੇ ਪੰਜਾਬ ਦੇ ਲੋਕ ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਰਾਹਤ ਮਹਿਸੂਸ ਕਰਨਗੇ ਕਿ ਅਗਰ ਕੋਈ ਬੰਦਾ ਬੇਅਦਬੀ ਕਰਦਾ ਹੈ ਤੇ ਉਹਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਬਗੈਰ ਪਰੋਲ ਦੇ ਜਿਹੜੀ ਲਿਆਂਦਾ ਕਾਨੂੰਨ ਬਣਾਇਆ ਜਾ ਰਿਹਾ ਤੇ ਸਾਰੇ ਪੰਜਾਬੀ ਜਿਹੜੇ ਆ ਉਹ ਇਹਦਾ ਨਿੱਗਾ ਸਵਾਗਤ ਕਰਦੇ ਦਿਮਾਗੀ ਸਲਤਨਤ ਦੀ ਜਿੱਥੇ ਤੱਕ ਗੱਲ ਹੈ ਮੈਂ ਅਕਸਰ ਇਹ ਗੱਲ ਕਹਿਣਾ ਹੁੰਨਾ ਕਿ ਜਿਨ੍ਹਾਂ ਦਾ ਦਿਮਾਗੀ ਸਲਤਨਤ ਖਰਾਕ ਸਲਤਨਨ ਖਰਾਬ ਹੈ ਉਹ ਕਿਸੇ ਦੇ ਘਰ ਚ ਕਦੇ ਨਹੀਂ ਵੜ ਜਾਂਦੇ ਕਿਸੇ ਦੇ ਸ਼ੋਰੂਮ ਚ ਕਦੇ ਨਹੀਂ ਵੜ ਜਾਂਦੇ ਉਹ ਸਿਰਫ ਗੁਰੂ ਦੇ ਘਰ ਹੀ ਕਿਉਂ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਇੱਕ ਤਾਂ ਇੱਕ ਬਹਾਨਾ ਹੈ ਔਰ ਇਸ ਬਹਾਨੇ ਨੂੰ ਬਣਾ ਕੇ ਉਹ ਸਮਝਦੇ ਨੇ ਕਿ ਅਸੀਂ ਕਾਨੂੰਨ ਦੇ शिकंजे ਤੋਂ ਬਚ ਜਾਵਾਂਗੇ ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਕਿਤੇ ਨਾ ਕਿਤੇ ਇਸ ਕਾਨੂੰਨ ਦੇ ਬਣਨ ਤੋਂ ਬਾਅਦ ਜਦ ਇੱਕ ਸਖਤ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਏਗੀ ਤੇ ਬੇਅਦਬੀਆਂ ਦੇ ਉੱਤੇ ਬੜੀ ਹੱਦ ਤੱਕ ਜਿਹੜੀ ਹੈ ਉਹ ਰੋਕ ਲਗਾਈ ਜਾਵੇ। ਦੇਖੋ ਸਾਰੀ ਸਿਆਸੀ ਪਾਰਟੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਬੇਅਦਬੀ ਕਾਨੂੰਨ ਦੇ ਉੱਤੇ ਇਹ ਚਰਚਾ ਤਾਂ ਹੋਣੀ ਚਾਹੀਦੀ ਹੈ ਕਿ ਕਾਨੂੰਨ ਨੂੰ ਹੋਰ ਸਖਤ ਕਿੱਦਾਂ ਬਣਾਇਆ ਜਾਏ। ਕਾਨੂੰਨ ਨੂੰ ਵਧੀਆ ਢੰਗ ਦੇ ਨਾਲ ਅਪਲਾਈ ਕਿਦਾਂ ਕੀਤਾ ਜਾਵੇ ਔਰ ਕਾਨੂੰਨ ਦੇ ਦਾਇਰੇ ਚ ਜਿਨ੍ਹਾਂ ਲੋਕਾਂ ਦੇ ਉੱਤੇ ਮੁਕਦਮੇ ਦਰਜ ਹੋਣਗੇ ਉਹਨੂੰ ਬਿਲਕੁਲ ਸਵੱਛਤਾ ਦੇ ਨਾਲ ਕਿ ਭਈ ਜਿਹੜਾ ਮਲਜ਼ਮ ਹੈ ਉਹਦੇ ਖਿਲਾਫੀ ਮੁਕੰਮਲ ਕਾਰਵਾਈ ਜਿਹੜੀ ਹੈ ਹੋਏਗੀ ਕਾਨੂੰਨ ਦਾ ਕਦੀ ਵੀ ਦੁਰਉਪਯੋਗ ਵੀ ਨਾ ਹੋਵੇ ਔਰ ਕਾਨੂੰਨ ਦੇ ਸ਼ਕੰਜੇ ਚ ਜਦ ਬੇਅਦਬੀ ਕਰਨ ਵਾਲਾ ਬੰਦਾ ਆ ਜਾਏ ਤੇ ਉਹਨੂੰ ਫਿਰ ਭੱਜਣ ਦਾ ਰਸਤਾ ਜਿਹੜਾ ਉਹ ਨਹੀਂ ਮਿਲਣਾ ਚਾਹੀਦਾ ਇਹਦੇ ਉੱਤੇ ਸਰਵਸੰਮਤੀ ਦੇ ਨਾਲ ਸਾਰੀ ਸਿਆਸੀ ਜਮਾਤਾਂ ਨੂੰ ਜਿਹੜੀ ਹੈ ਉਹ ਪੰਜਾਬ ਸਰਕਾਰ ਦਾ ਵਿਧਾਨ ਸਭਾ ਚ ਸਾਧ ਦੇਣਾ ਚਾਹੀਦਾ ਹੈ ਫੈਸਲਾ ਸਹੀ ਹੈ ਭਾਈ ਫੈਸਲਾ ਬਿਲਕੁਲ ਸਹੀ ਹੈ ਸਵਾਗਤਯੋਗ ਹੈ ਔਰ ਮੈਂ ਦੇ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਪਿਛਲੇ ਚੰਨ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਗਊ ਹੱਤਿਆ ਦੇ ਮਾਮਲੇ ਜਿਹੜੇ ਇੱਕ ਵਾਰ ਫਿਰ ਸਾਹਮਣੇ ਆਏ ਹੈ ਫਗਵਾੜੇ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਉਹਦੇ ਨਾਲ ਨਾਲ ਇਹਦੇ ਉੱਤੇ ਵੀ ਇੱਕ ਸਖਤ ਪ੍ਰਬੰਧਨ ਲੈ ਕੇ ਆਏ ਕਿ ਜਿਹੜੇ ਲੋਕ ਪੈਸਾ ਕਮਾਉਣ ਦੇ ਖਰਚ ਧਰਮਾਂ ਦੀ ਆਸਥਾ ਨਾਲ ਖਿਲਵਾੜ ਕਰਦੇ ਨੇ ਔਰ ਫਿਰ ਜਿਹੜੇ ਇੱਕ ਦੋ ਧਰਮਾਂ ਨੂੰ ਆਪਸ ਵਿੱਚ ਲੜਾਉਣ ਦੀ ਸਾਜ਼ਿਸ਼ ਰਚਦੇ ਨੇ ਤੇ ਕਿਤੇ ਨਾ ਕਿਤੇ ਉਹਦੇ ਉੱਤੇ ਵੀ ਨੱਥ ਪਾਉਣ ਦੀ ਜਿਹੜੀ ਹੈ ਬਹੁਤ ਸਖਤ ਜ਼ਰੂਰਤ ਹੈ